ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਲਾਈ ਗੋਲੀ ਆਪਾਂ। ਕਹਿੰਦੇ ਸੀ D worming ਕਰੋਗੇ ਤੇ ਦੱਸਿਓ, ਭਰਾਵਾਂ ਨੂੰ ਦੱਸ ਦਈਏ, ਸਾਰਾ ਕੁਝ ਦੱਸਦੇ ਆ ਪ੍ਰੋਪਰ ਕਿੱਦਾਂ ਲਾਈ ਆ ਤੇ ਨਾਲ ਤੁਹਾਨੂੰ result ਵੀ ਦੱਸ ਦਿੰਨੇ ਆ। ਠੀਕ ਆ ਜੀ। ਆਹ ਲਓ ਬਾਈ, ਦੇਖੋ ਮਲੱਪ ਨਿਕਲਦੇ ਸੱਪਾਂ ਵਾਂਗੂ। ਇਹ ਪੈ ਹੀ ਜਾਂਦੇ ਆ ਜੇਕਰ ਤਾਰਾ ਮੀਰਾ ਘੱਟ ਹੋਵੇ। ਐ ਦੇਖੋ, result ਮਿੰਟਾਂ ਦੇ ਵਿੱਚ ਹੀ ਆ ਜਾਂਦਾ ਆ ਜਿਹੜੀ ਗੋਲੀ ਚੰਗੀ ਹੋਵੇ। ਤੇ ਇਸ ਵਾਰ ਆਪਾਂ ਗੋਲੀ ਲਾਈ ਆ ਬਾਈ ਜੀ ਈਜੀ ਪੈਟ। ਆਹ ਦੇਖੋ ਬਾਈ, ਗੁੱਛਿਆਂ ਦੇ ਗੁੱਛੇ, ਜਿੱਦਾਂ ਆਂਡੇ ਟਾਈਪ ਨਹੀਂ ਹੁੰਦੇ। ਇਹ ਦੇਖੋ, ਪੂਰੇ ਮਤਲਬ ਕਹਿੰਦਾ ਲੰਬੇ ਲੰਬੇ ਮਲੱਪ ਕੱਢੇ ਨੇ ਇਹਨਾਂ ਨੇ, ਗੁੱਛਿਆਂ ਦੇ ਗੁੱਛੇ। Result ਵਧੀਆ ਆਇਆ ਈਜੀ ਪੈਟ। ਤੇ ਬਾਈ ਫੇਰ ਤੁਹਾਨੂੰ ਦੱਸ ਦਿੰਦੇ ਆ, 50 ਕਬੂਤਰਾਂ ਨੂੰ ਇੱਕ ਗੋਲੀ ਲਾਈ ਆ। ਆਹ ਕਬੂਤਰ ਦੇ ਦੇਖੋ ਲਾਲ ਚੀਨੇ ਤੇ ਲੱਤ ਨੂੰ ਵੀ ਚੁੰਬੜ ਗਿਆ, ਕਿਹੜੇ ਕਿਹੜੇ ਲੰਬੇ ਨੇ। ਆਹ ਦੇਖੋ ਬਾਈ ਕਿਹੜੇ ਕਿਹੜੇ ਲੰਬੇ ਆ, ਬਾਹਲੇ ਲੰਬੇ ਲੰਬੇ ਜਿਹੜੇ ਮਲਾਪੇ ਇਹਨਾਂ ਦੇ ਨਿਕਲੇ ਆ। ਤੇ ਇੱਕ ਉਹ ਦੇਖੋ ਕੁੰਡੇ ਤੇ ਬੈਠਾ ਹੋਇਆ, ਉਹਦੇ ਪਿੱਛੇ ਲਟਕਿਆ ਹੋਇਆ ਹਾਲੇ ਵੀ। ਆਪਾਂ ਨੂੰ ਲਾਈ ਨੂੰ ਵੀਰੇ ਘੰਟਾ ਕੁ ਹੋਇਆ ਆ, ਘੰਟੇ ਦੇ ਵਿੱਚ ਵਿੱਚ ਜਿਹੜਾ ਇਹ result ਆਇਆ ਆ। ਮੈਂ ਕਿਹਾ ਭਰਾਵਾਂ ਨੂੰ ਦੱਸ ਦਈਏ ਕਿ ਆਪਾਂ ਲਾਈ ਕਿੱਦਾਂ ਆ, ਉਹ ਪੂਰਾ ਪ੍ਰੋਪਰ ਤੁਹਾਨੂੰ ਦੱਸਦੇ ਆ ਬਾਹਰ ਜਾ ਕੇ। ਪਹਿਲਾਂ ਤੁਸੀਂ ਕਬੂਤਰਾਂ ਦਾ ਕਰ ਲਓ shonk। ਇਹ ਸਾਰੇ ਵੱਡੇ ਜੋੜੇ ਸੀ ਜੀ, ਸਾਰਿਆਂ ਨੂੰ A to Z ਨੂੰ ਲਾ ਦਿੱਤੀ ਬਾਈ। ਠੀਕ ਹੈ ਜੀ, ਜਿੰਨੇ ਸੀ ਨਾ ਸਭ ਨੂੰ ਲਾ ਦਿੱਤੀ ਆ ਇਸ ਟਾਈਮ। ਤੇ ਇਹਨਾਂ ਦਾ ਖੋਲ ਦਈਏ ਦਰਵਾਜ਼ਾ, ਆਪਾਂ ਜਾਲ 'ਚ ਹੀ ਕਰ ਲਏ ਸੀ ਬਾਈ ਸਾਰੇ ਦੇ ਸਾਰੇ। ਉਹ ਜਿਹੜੇ ਅੰਦਰ ਰਹਿ ਗਏ ਤੇ ਕਬੂਤਰ, ਹਾਂ ਆ ਜਾ, ਲਿਆ ਇਧਰੋਂ ਫੜ ਕੇ। ਆ ਮਿੱਤਰੋ ਖੋਲ ਦਿੱਤਾ ਆਪਾਂ ਦਰਵਾਜ਼ਾ ਹੁਣ, ਤੇ ਹੁਣ ਜਾਣੇ ਹੋ ਗਏ ਸ਼ੁਰੂ ਇਹ ਅੰਦਰ। ਠੀਕ ਹੈ ਜੀ, ਜਾਂਦੇ ਗੋਲੀ ਵਾਂਗੂ ਅੰਦਰ ਨੂੰ। ਇਹ ਸਾਰੇ ਦੇ ਸਾਰੇ ਜਿਹੜੇ ਵੱਡੇ ਸੀ ਉਹ ਆ ਬਾਈ। ਤੇ ਇੱਧਰ ਆ ਬਹਿ ਗਏ ਹੁਣ ਅੱਜ ਛਤਰੀਆਂ ਤੇ, ਇੱਧਰ ਡਰ ਕੇ ਥੋੜੇ। ਆ ਇੱਕ ਸ਼ਾਹ ਅੱਖਾਂ ਨਰ ਨੀਲਾ ਆਪਣਾ।
ਆਹ ਦੇਖੋ ਬਾਈ, ਇਹ ਬਾਕੀ ਜਾਲਿਆਂ ਦੇ ਵਿੱਚ ਛੱਡ ਦਿੱਤੇ ਆ, ਠੀਕ ਹੈ ਜੀ। ਜਿੰਨੇ ਵੀ ਸੀ ਇਹਨਾਂ ਨੂੰ ਅਜੇ ਲਾਈ ਆ, ਇਹਨਾਂ ਦਾ ਵੀ result ਜਿਹੜਾ ਹੈਗਾ ਥੋੜ੍ਹੀ ਦੇਰ ਬਾਅਦ ਆਉਣਾ ਸ਼ੁਰੂ ਹੋ ਜਾਊਗਾ। ਤੇ ਕੁਝ ਇਹਦੇ ਵਿੱਚ ਵੀ ਹੈਗੇ ਨੇ, ਦੱਸਦੇ ਆ ਤੁਹਾਨੂੰ ਬਾਈ, ਇੱਕ ਵਾਰੀ ਵੇਟ ਕਰਿਓ ਮਾੜਾ ਜਿਹਾ, ਇਹਨਾਂ ਦੀ ਸੈਟਿੰਗ ਵੀ ਕਰਨੀ ਪੈਂਦੀ ਆ। ਤੇ ਇਹਦੇ ਵਿੱਚ ਆਪਣੇ ਰੱਤੇ ਆ ਤਿੰਨੇ। ਇਹ ਆ ਵੀ result ਵਧੀਆ ਇਹਦਾ, ਕਾਫੀ ਭਰਾਵਾਂ ਨੇ ਯੂਜ ਕੀਤੀ ਆ ਇਸ ਵਾਰ। ਤੇ ਜਿਹੜੀ ਨਵੀਂ ਡਾਊਂਟਰ ਆ ਨਾ, ਸੌਰੀ ਈਜੀ ਪੈਟ ਆ, ਪੂਰਾ ਵਧੀਆ result ਆਇਆ ਇਹਦਾ ਬਾਈ। ਤੇ ਆਹ ਆ ਬਾਈ ਗੋਲੀਆਂ ਦੇ ਲੈਵਲ ਤੁਹਾਨੂੰ ਦੱਸ ਦਈਏ। ਆ ਆਪਾਂ ਲਾਈਆਂ ਹੈਗੀਆਂ 6 ਗੋਲੀਆਂ, ਕਹਿਣ ਦਾ ਮਤਲਬ 300 ਦੇ ਕਰੀਬ ਕਬੂਤਰ ਹੋਊਗਾ, ਥੋੜ੍ਹੇ ਘੱਟ ਸੀ। ਬਾਕੀ ਜਿਹੜਾ ਪਾਣੀ ਬਚਿਆ ਉਹ ਆਪਾਂ ਪਾਤਾ ਕੁੰਡਿਆਂ ਦੇ ਵਿੱਚ। ਤੇ ਇਹਦੇ ਵਿੱਚ ਜਿਹੜੀ ਹੈਗੀ ਆ ਬਾਈ, ਫੇਰ ਤੁਹਾਨੂੰ ਦੱਸ ਦਈਏ, ਇਹ ਹੈ 20 ml ਵਾਲੀ, ਇਹ 'ਚ 22 ml total ਆਂਦਾ ਆ। 20 22 ml syringe ਆ, ਇਹ ਇੱਕ ਇੱਕ ਆਪਾਂ ਲਾਈ ਆ। ਪ੍ਰੋਪਰ ਤਰੀਕੇ ਦੇ ਨਾਲ ਤੁਹਾਨੂੰ ਦੱਸ ਰਿਹਾ, ਨੋਟ ਕਰ ਲਿਓ ਮੇਰੇ ਭਰਾ ਜਿਹੜੇ ਨਵੇਂ ਆ। ਦੇਖੋ ਪੁਰਾਣੇ ਖਿਡਾਰੀ ਆਪਾਂ ਉਹਨਾਂ ਤੋਂ ਸਿੱਖੇ ਆ। ਤੇ ਆਪਾਂ ਇਹ ਜਿਹੜੀਆਂ ਸਰਿੰਜਾਂ ਹੈਗੀਆਂ ਆ, ਇਹ ਮੇਰੇ ਗਲਾਸ ਆ ਸਟੀਲ ਦਾ, ਇਹਦੇ ਵਿੱਚ 16 ਸਰਿੰਜਾਂ ਪੈਂਦੀਆਂ ਆ। ਪਹਿਲਾਂ ਆਪਾਂ ਗਲਾਸ 'ਚ ਪਾ ਲਈਆਂ 16 ਸਰਿੰਜਾਂ, ਫਿਰ ਗਲਾਸ ਦੇ ਵਿੱਚ 16 ਦੇ ਹਿਸਾਬ ਦੇ ਨਾਲ ਆਪਾਂ ਜਿਹੜੇ ਹੈਗੇ ਆ 6 ਗਲਾਸ ਜਿਹੜੇ ਪਾਣੀ ਦੇ 16 ਸੀ 96 ਜਿਹੜੇ ਪਾ ਕੇ ਬਾਲਟੀ ਦੇ ਵਿੱਚ, ਉਹਦੇ ਵਿੱਚ ਆਪਾਂ ਜਿਹੜੀਆਂ ਸੀ 2 ਗੋਲੀਆਂ ਘੋਲ ਦਿੱਤੀਆਂ। ਤੇ ਆਪਾਂ ਇੱਕ ਵਾਰ 4 ਘੋਲੀਆਂ, ਇੱਕ ਵਾਰ 2 ਘੋਲੀਆਂ ਜੀ, ਠੀਕ ਹੈ ਜੀ। ਤੇ ਪੂਰਾ ਵਧੀਆ result. ਤੇ ਵਿੱਚ ਇਹਦੇ ਜਿਹੜੀ ਆਪਾਂ ਪਾਈ ਸੀ ਜੀ ਸ਼ੱਕਰ ਪਾਈ ਸੀ। ਪਾਣੀ ਦਾ ਰੰਗ ਤੁਹਾਨੂੰ ਦੱਸਦੇ ਹਾਂ ਲਾਲ ਆ ਪੂਰਾ ਵਿੱਚ ਇਹਦੇ, ਇੱਕ ਮਿੰਟ ਥੋੜ੍ਹਾ ਜਿਹਾ ਵਿੱਚ ਪਿਆ ਹੋਇਆ, ਗੁੜ ਵਾਲੀ ਸ਼ੱਕਰ ਹੁੰਦੀ ਆ ਜੀ, ਉਹ ਪਾਈ ਸੀ। ਤੇ result ਜਿਹੜਾ ਹੈਗਾ ਪੂਰਾ ਵਧੀਆ ਆਇਆ ਆ। ਨਾਲ ਆਪਣੇ ਭਰਾ ਆਏ ਹੋਏ ਸੀ ਵਿਸ਼ਾਲ, ਮਨੀਸ਼ ਤੇ ਲਾਲੋ, ਠੀਕ ਆ ਜੀ। ਤੇ ਆਪਾਂ ਰਲ ਮਿਲ ਕੇ ਜਿਹੜਾ ਬਈ shonk ਕੀਤਾ ਹੈਗਾ ਆ, ਤੇ ਨਾਲੇ ਆਪਾਂ ਕਬੂਤਰਾਂ ਦੇ ਲਾ ਦਿੱਤੀ ਆਪਾਂ ਦਵਾਈ। ਤੇ ਹੁਣ ਜਿਹੜਾ ਹੈਗਾ ਆ ਇਹਨਾਂ ਨੂੰ ਆਪਾਂ ਵੱਖਰੇ ਵੱਖਰੇ ਜਾਲਾਂ ਦੇ ਵਿੱਚ ਜਿਹੜਾ ਹੈਗਾ ਛੱਡ ਦਿੱਤਾ, ਤੇ ਘੁੰਮਦੇ ਫਿਰਦੇ ਰਹਿਣਗੇ, ਤੇ ਨਾਲੇ ਮਲੱਪ ਜਿਹਨਾਂ ਦੇ ਅੰਦਰ ਹੈਗੇ ਆ ਉਹ ਨਿਕਲ ਜਾਣਗੇ ਬਾਈ। ਤੇ ਜਿਹੜੇ ਵੀ ਭਰਾਵਾਂ ਨੇ ਲਾਉਣੀ ਹੋਏ, ਕੁਝ ਭਰਾ ਬਹੁਤ ਤੇਜ਼ ਲਾ ਦਿੰਦੇ ਆ ਬਾਈ, ਤੇਜ਼ ਲਾਉਣ ਦਾ ਨੁਕਸਾਨ ਆ, ਉਹ ਅੰਦਰੋਂ ਵੱਢਦੀ ਆ ਕਬੂਤਰਾਂ ਨੂੰ। ਇੱਕ ਹੋਰ ਚੀਜ਼ ਤੁਹਾਨੂੰ ਦੱਸੀਏ, ਕਈ ਭਰਾ ਜਿਹੜੇ ਹੈਗੇ ਪਹਿਲੇ ਦਿਨ ਦਾਣਾ ਹੀ ਨਹੀਂ ਪਾਉਂਦੇ ਬਾਈ, ਤੇ ਆਪਣੇ ਕਬੂਤਰਾਂ ਨੂੰ ਤਾਂ ਦਾਣਾ ਬਾਈ ਅਸੀਂ ਖੁੱਲ੍ਹਾ ਪਾਈਦਾ, ਇਹ ਨਹੀਂ ਹੈਗਾ ਵੀ ਅਸੀਂ ਗੋਲੀ ਲਾਣੀ ਆ, ਕਿਉਂਕਿ ਜਿਹੜਾ ਮਲੱਪ ਆ ਜਿਹਦੇ ਅੰਦਰ ਹੈਗੇ ਆ ਉਹ ਤਾਂ ਬਾਈ ਨਿਕਲਣੇ ਹੀ ਨਿਕਲਣੇ ਆ, ਠੀਕ ਆ ਨਾ। ਜੇਕਰ ਸਹੀ ਤਰੀਕੇ ਦੇ ਨਾਲ ਆਪਾਂ ਲਾਉਂਦੇ ਆ। ਤੇ ਸਵੇਰੇ ਇਹ ਹੈਗਾ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਗੋਲੀ ਲਾਓ, ਬਾਅਦ ਵਿੱਚ ਜਿਹੜਾ ਹੈਗਾ ਆ ਫਿਰ ਲੇਟ ਦਾਣਾ ਪਾਓ, ਮਤਲਬ ਕਹਿਣ ਦਾ 2 ਘੰਟੇ ਤੋਂ ਪਹਿਲੇ ਕੁਛ ਨਾ ਪਾਓ ਕਬੂਤਰ ਨੂੰ। ਉਹੀ ਚੀਜ਼ ਜਿਹੜੀ ਹੈਗੀ ਆ ਸਾਰਿਆਂ ਨੂੰ ਵਧੀਆ result ਜਿਹੜੀ ਉਹ ਦਿੰਦੀ ਆ, ਠੀਕ ਹੈ ਜੀ। ਤੇ ਬਾਕੀ ਬਾਈ ਤੁਸੀਂ shonk ਕਰਦੇ ਰਹਿੰਦੇ ਹੋ ਕਬੂਤਰਾਂ ਦਾ, ਠੀਕ ਹੈ ਜੀ। ਤੇ ਕੁਝ ਜਾਲੀ ਦੇ ਵਿੱਚ ਆ, ਤੁਹਾਨੂੰ ਦੱਸਦੇ ਆ ਬਾਈ।
ਇੱਧਰ ਆ, ਇਹਨਾਂ ਨੂੰ ਲਾਲ ਰੰਗ ਲਾਏ ਹੋਏ ਆ। ਇਹ ਹੈਗੇ ਆ 11 ਬੱਚੇ ਆਪਣੇ, ਠੀਕ ਆ ਜੀ। ਇਹ ਰਿਜ਼ਲਟਡ ਆ ਪੂਰੇ। ਇਹ ਅਜੇ ਤੱਕ ਲਾਏ ਨਹੀਂ ਛਤਰੀਆਂ ਤੇ, ਇਹਨਾਂ ਨੂੰ ਹੁਣ ਲਾਉਣੇ ਸ਼ੁਰੂ ਕਰਾਂਗੇ। ਪਹਿਲਾਂ ਆਪਣੇ ਕੋਲ ਹੈ ਨਹੀਂ ਸੀ ਬਾਈ, ਬਣੇ ਨਹੀਂ ਗਏ ਸੀ, ਤੁਹਾਨੂੰ ਸਿੱਧਾ ਦੱਸ ਦਈਏ, ਤੇ ਬਣੇ ਲੇਟ ਆ। ਇਹ 11 ਬੱਚੇ ਆ, ਜੇ ਕਿਸੇ ਭਰਾ ਨੇ ਲੈਣੇ ਹੋਏ ਸੇਲ ਕਰ ਦਾਂਗੇ ਬਾਈ, ਠੀਕ ਆ ਜੀ। ਇਹ ਦੇਖੋ, ਇਹ ਅਜੇ ਤੱਕ ਲਾਏ ਨਹੀਂ ਛਤਰੀਆਂ ਤੇ, ਮਾੜੇ ਮੋਟੇ ਬਾਣੇ ਸ਼ੁਰੂ ਕਰੇ ਆ ਨੀਲੀ ਛਤਰੀ ਤੇ। ਤੇ ਆਹ ਆ ਆਪਣੇ ਵੱਡੀਆਂ ਕਬੂਤਰੀਆਂ। ਤੇ ਆਹ ਇੱਕ ਬੱਚਾ ਆ, ਇਹ ਥੋੜ੍ਹਾ ਜਿਹਾ ਲੂਜ਼ ਜਿਹਾ ਲੱਗਦਾ ਸੀ, ਤਾਂ ਇੱਧਰ ਕਬੂਤਰੀਆਂ ਨਾਲ ਛੱਡਿਆ ਹੋਇਆ ਆ। ਤੇ ਹੁਣ ਤਾਂ ਲਗਭਗ ਠੀਕ ਆ, ਤੇ ਦਵਾਈ ਇਹਨਾਂ ਨੂੰ ਵੀ ਸਾਰਿਆਂ ਨੂੰ ਜਿਹੜੀ ਆਪਾਂ ਲਾ ਦਿੱਤੀ ਆ ਬਾਈ। ਤੇ ਆਹ ਇੱਕ ਤੁਸੀਂ ਕਬੂਤਰੀ ਦੇਖ ਰਹੇ ਹੋ ਵਿੱਚ ਟੈਡੀ, ਜਿਹੜੀ ਸੀ ਆਪਣੀ ਪੁਰਾਣੀ ਵੱਡੀ, ਜਿਹੜੀ ਬਾਈ ਕਾਲਾ ਲੰਮਾ ਨਹੀਂ ਜੱਟਪੁਰੇ ਵਾਲਾ ਬਾਈ, ਉਹਦੇ ਘਰੋਂ ਆਈ ਸੀ। ਬਾਈ ਦੇ ਘਰੇ ਆਪਾਂ ਹੂਟਰ ਲਾਇਆ ਸੀ ਤੇ ਬਾਈ ਨੇ ਆਪਾਂ ਨੂੰ ਇਹ ਕਬੂਤਰੀ ਜਿਹੜੀ ਸੀ ਦੇ ਦਿੱਤੀ ਸੀ। ਤੇ ਹੁਣ ਜਿਹੜੀ ਹੈਗੀ ਆ, ਇਹਦੇ ਨਾਲ ਇੱਕ ਦਿੱਕਤ ਆ ਗਈ, ਇਹਦੇ ਬਣ ਗਈ ਰਸੌਲੀ ਬਾਈ ਗਲੇ ਦੇ ਵਿੱਚ। 6-7 ਸਾਲ ਤੋਂ ਆਪਣੇ ਕੋਲ ਸੀ, ਇਹਦੇ ਵਿਚਾਰੀ ਦੇ ਰਸੌਲੀ ਬਣ ਗਈ ਤੇ ਆਪਾਂ ਇਹਨੂੰ ਕੱਲੀ ਨੂੰ ਵੱਖਰੀ ਕਰ ਦਿੱਤਾ। ਤੇ ਮੈਨੂੰ ਨਾ ਲੱਗਦਾ ਇਹਨੂੰ ਫਰਕ ਪੈਣ ਲੱਗ ਪਿਆ, ਪਹਿਲਾਂ ਮੂੰਹ ਅੱਡਣ ਲੱਗ ਪਈ ਸੀ ਬਹੁਤ ਵੱਡਾ। ਤੇ ਆਪਾਂ ਇਹਨੂੰ ਨਾ ਦਵਾਈ ਪਾਈ ਪੀਜਨ ਸਟਰੋਂਗ ਹੈਲਥੀ, ਤੇ ਉਹਦੇ ਨਾਲ ਹੀ ਜਿਹੜਾ ਇਹਨੂੰ ਫਰਕ ਪੈ ਗਿਆ ਬਾਈ। ਤੇ ਆਹ ਲਓ ਬਾਈ, ਤੁਹਾਨੂੰ ਆਹ ਦਿਖਾਈਏ ਕਬੂਤਰੀਆਂ। ਇੱਕ ਚਿੱਟੀਆਂ ਦੀ ਆ ਤੇ ਤਿੰਨ ਸ਼ਾਹ ਅੱਖੀਆਂ, ਦੋ ਸ਼ਾਹ ਅੱਖੀਆਂ ਤੇ ਇੱਕ ਹਰੀਆਂ ਦੀ ਆ ਬਾਈ। ਕਿੱਦਾਂ ਦਾ ਲੱਗਦਾ shonk, ਇਹ ਵੀ ਜ਼ਰੂਰ ਦੱਸਿਓ। ਤੁਹਾਨੂੰ ਅੰਦਰੋਂ ਦੀ ਹੋ ਕੇ ਦਿਖਾਉਂਦੇ ਆ ਆਪਾਂ ਕਬੂਤਰ ਸਾਰੇ। ਆਹ ਲਓ ਬਾਈ, ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ। ਦੇਖੋ ਕਬੂਤਰੀ, ਆਹ ਹਰੀਆਂ ਅੱਖਾਂ ਦੀ ਕਬੂਤਰੀ ਆ। ਕਰੋ shonk ਮੇਰੇ ਵੀਰ। ਮਾਸੀ ਅੰਦਰ ਹੀ ਆਓ। ਆਹ ਲਓ ਬਾਈ, ਕਰੋ shonk. ਤੇ ਆਹ ਹੈ ਬੱਚੇ, ਤੁਹਾਨੂੰ ਦਿਖਾਉਂਦੇ ਆ ਆਪਾਂ ਥੱਲੇ ਬਾਈ। ਇਹ ਹੈ, ਇਹ 11 ਬੱਚੇ ਆ ਬਾਈ, ਨਵੇਂ ਆ, ਫੁੱਲ ਉਡਾਰ ਵਾਲੇ, ਸ਼ਾਮ ਤੱਕ ਜਾਣ ਵਾਲੇ ਬੱਚੇ ਆ ਬਾਈ ਇਹ। ਸ਼ਾਹ ਅੱਖੇ ਆ, ਖੱਟੀਆਂ ਦੇ ਟੀਰੇ ਵੀ ਆ ਵਿੱਚ, ਟੀਰ ਜਿਹਾ ਬਣਾਉਂਦੇ ਆ, ਚਿੱਟੀਆਂ ਦੇ ਲਾਲ ਚੀਨੇ। ਬਾਕੀ ਜਿਹੜੇ ਹੈਗੇ ਆ ਇੱਧਰ ਬਹਿ ਗਏ ਡਰ ਕੇ, ਤੇ ਇਹਨਾਂ ਨੂੰ ਕਰਦੇ ਆਪਾਂ ਛਤਰੀਆਂ ਤੇ।
ਲਾ ਲਓ, ਤੂੰ ਬਾਹਰ ਹੋ ਜਾ, ਤੂੰ ਬਾਹਰ ਹੋ ਜਾ। ਫਿਰ ਉਹ ਡਰਦੇ ਆ ਬਾਰ-ਬਾਰ ਛਤਰੀਆਂ ਤੋਂ, ਇੱਧਰ ਬਹਿ ਜਾਂਦੇ ਆ ਕੇ।
ਉਹ ਕੁੰਡਾ ਖੁੱਲ੍ਹਾ ਹੀ ਆ ਉਹਦਾ।
ਕਿਹਦਾ?
ਉਹ ਸਾਹਮਣੇ।
ਉਹ ਕੋਈ ਨਹੀਂ, ਕਰ ਦਿੰਦੇ ਬੰਦ।
ਆਹੀ।
ਬਾਕੀ ਬਈ ਜਦੋਂ ਹੁਣ ਆਪਾਂ D worming ਕਰੀ ਆ ਤੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਆ, ਇਹਨਾਂ ਦੀ ਅੰਦਰੋਂ ਇਨਫੈਕਸ਼ਨ ਦੂਰ ਕਰਨ ਵਾਸਤੇ ਤੁਸੀਂ ਮੈਟਰੋਜੈਲ ਤੇ ਨਾਲ ਉਹਦੇ ਜਿਹੜਾ ਹੈਗਾ ਆ ਦੂਸਰੀ ਲਿਵ 52 ਹਿਮਾਲਿਆ ਵਾਲੀ, ਉਹ ਜ਼ਰੂਰ ਪਾਉਣੀ ਆ, ਠੀਕ ਹੈ ਜੀ। ਉਹਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਪੇਟ ਦੀ ਇਨਫੈਕਸ਼ਨ ਜਿਹੜੀ ਹੈਗੀ ਉਹ ਖਤਮ ਹੋ ਜਾਂਦੀ ਆ। ਤੇ ਫਿਰ ਜਿਹੜੇ ਹੈਗੇ ਮਲਟੀ ਵਿਟਾਮਿਨ ਵੀ ਨਾਲ ਹੀ ਸ਼ੁਰੂ ਕਰ ਦਿਓ ਕੱਲ੍ਹ ਤੋਂ। ਜਿਵੇਂ ਅੱਜ ਦਵਾਈ ਪਾਈ ਆ ਤੇ ਕੱਲ੍ਹ ਤੋਂ ਜਿਹੜੇ ਮਲਟੀ ਵਿਟਾਮਿਨ, ਕਿਉਂਕਿ ਜਿਹੜੀ ਅੰਦਰਲੀ ਇਹਨਾਂ ਦੀ ਘਾਟ ਆ ਜੋ ਵੀ ਆ, ਜਾਂ ਇਹ ਇੱਕ ਪੁਆਇਜ਼ਨ ਹੀ ਹੁੰਦਾ, ਜ਼ਹਿਰ ਹੀ ਹੁੰਦਾ ਬਈ ਜਿਹੜਾ ਇਹਨਾਂ ਨੂੰ ਆਪਾਂ ਦਿੰਦੇ ਆ, ਜਿਹਦੇ ਨਾਲ ਜਿਹੜੇ ਅੰਦਰਲੇ ਮਲੱਪ ਜਿਹੜੇ ਇਹਨਾਂ ਦੇ ਜੀਅ ਆ ਜਿਹੜੇ ਖਤਰਨਾਕ, ਜਿਹੜੇ ਇਹਨਾਂ ਨੂੰ ਨੁਕਸਾਨ ਪਹੁੰਚਾਉਂਦੇ, ਉਹ ਮਰ ਜਾਂਦੇ ਆ। ਤੇ ਅਸਰ ਜਿਹੜਾ ਹੈਗਾ ਬਾਡੀ 'ਤੇ ਵੀ ਇਹਨਾਂ ਦੇ ਥੋੜ੍ਹਾ ਬਹੁਤ ਪੈਂਦਾ ਹੀ ਪੈਂਦਾ, ਚਾਹੇ ਕਿੰਨਾ ਮਰਜ਼ੀ ਆਪਾਂ ਚੰਗੀ ਤੋਂ ਚੰਗੀ ਦਵਾਈ ਲਾਉਂਦੇ ਹਾਂ ਜਾਂ ਕੁਛ ਕਰਦੇ ਹਾਂ, ਠੀਕ ਹੈ ਜੀ। ਇਸ ਚੀਜ਼ ਦਾ ਸਾਰੇ ਵੀਰ ਧਿਆਨ ਰੱਖਣ। ਇਹਨਾਂ ਨੂੰ ਜਿਹੜਾ ਹੈ ਇਨਫੈਕਸ਼ਨ ਵਾਸਤੇ ਮੈਟਰੋਜੈਲ ਲਿਵ 52 ਜਿਹੜੀ ਤੁਸੀਂ ਪਾਉਣੀ ਪਾਉਣੀ ਆ, ਜਾਂ ਫਿਰ ਪੀਜਨ ਸਟਰੋਂਗ ਹੈਲਥ ਜੇ ਕਿਸੇ ਭਰਾ ਕੋਲ ਹੈਗੀ ਆ ਉਹ ਪਾ ਸਕਦਾ ਆ, ਤੇ ਨਾਲ ਮਲਟੀ ਵਿਟਾਮਿਨ ਜਿਹੜੇ ਉਹ ਸਟਾਰਟ ਕਰ ਦਿਓ ਫਿਰ। ਬਾਕੀ ਖੁਰਾਕ ਤੇ ਤੁਹਾਨੂੰ ਪਤਾ ਹੀ ਆ, ਸਾਰੇ ਅੱਜ ਕੱਲ੍ਹ ਸਿਆਣੇ ਹੋ ਗਏ ਆ ਭਰਾ ਕਿ ਕੀ ਖੁਰਾਕ ਪਾਣੀ ਆ, ਵਧੀਆ ਤੋਂ ਵਧੀਆ ਹਰ ਕੋਈ ਜਿਹੜਾ ਉਹ ਪਾਉਂਦਾ ਹੀ ਰਹਿੰਦਾ ਆ, ਠੀਕ ਹੈ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਮਿੱਤਰੋ ਦੱਸਣਾ ਜ਼ਰੂਰ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਹਾਂ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।